Roz ki.baat ਦੇਖ ਰਹੇ ਦਰਸ਼ਕਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਯੂਕਰੇਨ ਨੇ ਰੂਸ ਦੀ ਰਾਜਧਾਨੀ ਤੇ ਇੱਕ ਵੱਡਾ ਹਮਲਾ ਕਰ ਦਿੱਤਾ ਆ। ਰੂਸ ਨੇ ਰਾਜਧਾਨੀ ਮਾਸਕੋ ਦੇ ਉੱਤੇ ਡਰੋਨ ਅਟੈਕ ਕੀਤਾ ਗਿਆ ਹੈ। ਚਾਰ ਸੌ ਕਿਲੋਮੀਟਰ ਲੰਮੀ ਫਿਊਲ ਪਾਈਪਲਾਈਨ ਦੇ ਉੱਤੇ ਜਿਹੜਾ ਕਿ ਹਮਲਾ ਕੀਤਾ ਗਿਆ। ਇਸ ਹਮਲੇ ਦੇ ਕਾਰਨ ਰੂਸੀ ਫੌਜ ਨੇ ਪੈਟਰੋਲ ਅਤੇ ਡੀਜ਼ਲ ਹਵਾਈ ਜਹਾਜ਼ ਦੀ ਸਪਲਾਈ ਜਿਹੜੀ ਬੰਦ ਕਰ ਦਿੱਤੀ ਹੈ। ਹਮਲੇ ਕਰਕੇ ਰੂਸ ਦੀ ਫੌਜ ਅਤੇ ਮਾਸਕੋ ਦੀ ਆਰਥਿਕਤਾ ਜਿਹੜੀ ਕਿ ਵਿਗੜਦੀ ਦਿਖਾਈ ਦੇ ਰਹੀ ਹੈ। ਰਾਜਧਾਨੀ ਦੇ ਉੱਤੇ ਜਿਹੜਾ ਕਿ ਡਰੋਨ ਅਟੈਕ ਹੋਇਆ ਆ, ਬਲੈਕ ਆਊਟ ਹੋ ਚੁੱਕਿਆ ਆ। ਜੰਗ ਹਜੇ ਤੱਕ ਨਹੀਂ ਰੁਕੀ, ਸਾਰਾ ਕੁਝ ਤਬਾਹ ਹੋ ਗਿਆ ਆ ਅਤੇ ਜੰਗਬੰਦੀ ਵੀ ਤੋੜ ਦਿੱਤੀ ਤੇ ਸੜਕਾਂ ਤੇ ਆ ਡਿੱਗੇ ਨੇ ਡਰੋਨ। ਰੂਸ ਦੀ ਰਾਜਧਾਨੀ ਮਾਸਕੋ ਦੇ ਉੱਤੇ ਜਿਹੜਾ ਕਿ ਅਟੈਕ ਕੀਤਾ ਗਿਆ ਹੈ ਯੂਕਰੇਨ ਦੇ ਵੱਲੋਂ। ਇੱਕ ਵਾਰ ਫਿਰ ਤੋਂ ਜਿਹੜੀ ਜੰਗ ਛਿੜ ਚੁੱਕੀ ਹੈ। ਚਾਰ ਸੌ ਕਿਲੋਮੀਟਰ ਦੀ ਜਿਹੜੀ ਪਾਈਪਲਾਈਨ ਆ, ਉਸ ਦੇ ਉੱਤੇ ਡਰੋਨ ਅਟੈਕ ਕੀਤਾ ਗਿਆ ਹੈ, ਜਿਸ ਤੋਂ ਬਾਅਦ ਵਿੱਚ ਰੂਸ ਦੀ ਫੌਜ ਦੇ ਵੱਲੋਂ ਜਿਹੜਾ ਕਿ ਹਮਲੇ ਦੇ ਬਾਅਦ ਵਿੱਚ ਜਿਹੜਾ ਇੱਕ ਵੱਡਾ ਝਟਕਾ ਲੱਗਾ ਹੈ ਉੱਥੋਂ ਦੀ ਆਰਥਿਕਤਾ ਨੂੰ।